ਡੰਡੌਤ ਬੰਦ ਨਾਨਕ ਵਾਰ, ਸਰਬ ਕਲਾ ਸਮਰਾਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ।
ਆਦਿ ਚ ਨਮਸਕਾਰ ਸ੍ਰੀ ਗੁਰਦੇਵ ਤਾਈਂ, ਦੋਏ ਕਰ ਜੋੜ ਕੇ ਡੰਡੌਤ ਵਾਰੰਵਾਰ ਜੀ। ਗੁਰੂ ਦੇ ਸਮਾਨ ਹੋਰ ਕੋਈ ਨਾ ਜਹਾਨ ਵਿੱਚ ਕਰਿਆ, ਗੁਰੂ ਨੇ ਵੱਡਾ ਭਾਰੇ ਉਪਕਾਰ ਜੀ। ਇਹ ਜੋ ਜਮਾਤ ਕਰਾਮਾਤ ਸਾਰੀ ਗੁਰੂ ਦੀ ਐ, ਸਿੱਖੀ ਦਾਨ ਦਿੱਤੀ ਕੀਤੀ ਮਿਹਰ ਅਪਾਰ ਜੀ। ਧੰਨ ਬਨ ਧੰਨ ਗੁਰੂ ਸਾਰੇ ਸੰਸਾਰ ਦਾ ਹੈ, ਗੁਰੂ ਮੇਰਾ ਰੱਬ ਜਾਣੋ ਗੁਰੂ ਨਿਰੰਕਾਰ ਜੀ। ਗੁਰੂ ਮੇਰਾ ਰੱਬ ਜਾਣੋ ਗੁਰੂ ਨਿਰੰਕਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਾਰੀ ਸੰਗਤ ਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ ਅੰਮ੍ਰਿਤਮਈ ਬਚਨ ਸਰਵਣ ਕੀਤੇ ਹਨ। ਹੁਣ kavita ਸਰਵਣ ਕਰੋ। ਐਸੀ ਤੈਂ ਰਚਨ ਰਚਾਈ, ਮੋਹੀ ਤੈਂ ਕੁੱਲ ਲਕਾਈ, ਸੋਹਣੀ ਇਹ ਠਾਠ ਹੈ ਪਾਈ, ਸੱਚਖੰਡ ਵਾਲਾ ਨਕਸ਼ਾ ਹੈ ਘੜਿਆ ਜੀ ਉੱਚਾ ਦਰ, ਤੇਰਾ ਜੱਗ ਤੋਂ ਦੂਰੋਂ ਦਿਸਦਾ ਹੈ ਕਲਸ ਸੋਹਣੇ ਚੜ੍ਹਿਆ ਜੀ ਉੱਚਾ ਦਰ। ਬਾਬਾ ਜੀ ਦਾ ਦਰਬਾਰ, ਇਹ ਦਰਗਾਹੀ ਨਕਸ਼ਾ ਆਮ ਗੁਰਦੁਆਰਿਆਂ ਨਾਲੋਂ ਵੱਖਰਾ ਹੈ। ਸੋ ਬਾਬਾ ਜੀ ਨੇ ਕਿਰਪਾ ਕੀਤੀ, ਇਤਿਹਾਸ ਤੋਂ ਸਭ ਜਾਣੂ ਹੋ। ਉੱਨੀ ਸੌ ਪੰਜਾਹ ਨੂੰ ਬਾਬਾ ਜੀ ਨੇ ਆ ਕੇ ਸਰੋਵਰ ਤੋਂ ਖੁਦਾਈ ਤੋਂ ਸੇਵਾ ਸ਼ੁਰੂ ਕਰਕੇ ਬਾਬਾ ਜੀ ਨੇ ਪੰਜਾਂ ਚੌਂ ਸਾਲਾਂ ਦੇ ਵਿੱਚ ਹੀ ਉੱਪਰ ਗੁੰਮਜ ਬਣਾਉਣਾ ਵੀ ਸ਼ੁਰੂ ਕਰ ਦਿੱਤਾ। ਸੋ ਇੱਕ ਵਾਰ ਦਾ ਜ਼ਿਕਰ ਹੈ, ਉੱਪਰ ਗੁੰਮਜ ਦੀ ਸੇਵਾ ਚੱਲ ਰਹੀ ਹੈ। ਪਿੰਡ ਬਾਘੇ ਪੁਰਾਣੇ ਤੋਂ ਸਰਦਾਰ ਸੰਤੋਖ ਸਿੰਘ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਘਰੇ ਇੱਕ ਲੜਕੇ ਨੇ ਜਨਮ ਲਿਆ। ਲੜਕਾ ਬਾਰਾਂ ਤੇਰਾਂ ਦਿਨ ਦਾ ਹੋਇਆ ਤੇ ਘਰਾਂ ਵਾਲੀ ਬਚਨ ਕੌਰ ਉਹਨਾਂ ਨੂੰ ਕਹਿਣ ਲੱਗੀ ਕਿ ਆਪਾਂ ਇਹ ਬੱਚੇ ਦਾ ਨਾਮ ਆ ਜਿਹੜਾ ਇਹ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਰਖਵਾਉਣਾ। ਤੇ ਉਹ ਕਹਿਣ ਲੱਗਾ, ਜਦੋਂ ਤੇਰਾਂ ਚੌਦਾਂ ਦਿਨ ਬੀਤ ਗਏ, ਉਹ ਉੱਥੋਂ ਦੀ ਸੰਗਤ ਜਿਹੜੀ ਸੀ ਉਹ ਬਾਬਾ ਜੀ ਦੇ ਦਰਬਾਰ ਦੇ ਵਿੱਚ, ਉਹ ਪਰਿਵਾਰ ਰਾਮਗੜ੍ਹੀਆ ਫੈਮਿਲੀ ਨੂੰ ਬਿਲੋਂਗ ਕਰਦਾ ਸੀ, ਉਹ ਰਾਜ ਮਿਸਤਰੀਆਂ ਦਾ ਕੰਮ ਕਰਦੇ ਸਨ। ਤਾਂ ਉਹ ਘਰਾਂ ਵਾਲੀ ਨੂੰ ਕਹਿਣ ਲੱਗਾ ਵੀ ਸੰਗਤ ਬਾਘੇ ਪੁਰਾਣੇ ਤੋਂ ਜਾ ਰਹੀ ਆ, ਮੈਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਗੁੰਮਜ ਦੀ ਸੇਵਾ ਕਰਨ ਜਾਣੀ ਹੈ, ਤੂੰ ਇਸ ਤਰ੍ਹਾਂ ਕਰੀਂ, ਜਦੋਂ ਬੱਚਾ ਸਵਾ ਮਹੀਨੇ ਦਾ ਹੋ ਗਿਆ, ਮੈਂ ਨਾਨਕਸਰ ਹੀ ਹੋਵਾਂਗਾ, ਤਾਂ ਤੂੰ ਬੱਚੇ ਨੂੰ ਲੈ ਕੇ ਉੱਥੇ ਆ ਜਾਈਂ ਤੇ ਆਪਾਂ ਬਾਬਾ ਜੀ ਦੇ ਚਰਨਾਂ 'ਚ ਭੁਗਤ ਕੇ ਉਸ ਬੱਚੇ ਦਾ ਨਾਂ ਬਾਬਾ ਜੀ ਤੋਂ ਰਖਵਾਵਾਂਗੇ। ਸੋ ਇਸ ਤਰ੍ਹਾਂ ਹੀ ਹੋਇਆ।
ਸਵਾ ਮਹੀਨਾ ਸੇਵਾ ਬੱਚਾ ਹੋਇਆ ਸਵਾ ਮਹੀਨੇ ਦਾ, ਸਰਦਾਰ ਸੰਤੋਖ ਸਿੰਘ ਜੀ ਉੱਪਰ ਪੈੜ ਤੇ ਚੜ੍ਹੇ ਹੋਏ ਨੇ ਤੇ ਉਹਨਾਂ ਦੀ ਘਰ ਵਾਲੀ ਮਾਤਾ ਬਚਨ ਕੌਰ ਬੱਚੇ ਨੂੰ ਲੈ ਕੇ ਆਈ। ਜਦੋਂ ਉਸਨੇ ਤੱਕਿਆ ਤਾਂ ਉਹ ਪੈੜ ਤੋਂ ਥੱਲੇ ਉਤਰਿਆ ਤੇ ਬਾਬਾ ਜੀ ਨੂੰ ਭੁਗਤਾਉਣ ਵਾਸਤੇ ਉਸਨੇ ਬੱਚੇ ਨੂੰ ਗੋਦੀ ਵਿੱਚ ਚੱਕ ਲਿਆ। ਸੋ ਇੰਨਾ ਹੀ ਚਿਰ ਜਦੋਂ ਥੋੜ੍ਹਾ ਟਾਈਮ ਹੋਇਆ ਤਾਂ ਉਹ ਸਲਾਹ ਰਾਏ ਮਸ਼ਵਰਾ ਕਰਦਾ ਵੀ ਬਾਬਾ ਜੀ ਦੇ ਚਰਨਾਂ 'ਚ ਚੱਲੀਏ। ਤਾਂ ਇੰਨੇ ਚਿਰ ਨੂੰ ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਬਾਬਾ ਜੀ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ, ਖੁਦ ਨਿਰੰਕਾਰ ਰੱਬ ਦਾ ਰੂਪ ਬਾਬਾ ਜੀ ਆ ਰਹੇ ਨੇ। ਸੰਗਤ ਬੜੀ ਭੀੜਾਂ ਘੱਤ ਕੇ ਨਾਲ ਬਾਬਾ ਜੀ ਦੇ ਨਾਲ ਆ ਰਹੀ ਆ ਸੰਗਤ। ਉਹ ਸਮਾਂ ਹੀ ਐਸਾ ਸੀ, ਦੱਸਦੇ ਆ ਬਾਬਾ ਜੀ ਚਾਰ ਚੁਫੇਰੇ ਸੰਗਤਾਂ ਦੀ ਇੰਨੀ ਭੀੜ ਲੱਗ ਜਾਂਦੀ ਸੀ। ਜਦੋਂ ਉਸਨੇ ਦੇਖਿਆ ਬਾਬਾ ਜੀ ਦਸ ਪੰਦਰਾਂ ਫੁੱਟ ਦੀ ਦੂਰੀ ਤੋਂ, ਤੇ ਉਸਨੇ ਕੀ ਕੀਤਾ, ਉਹ ਬੱਚੇ ਨੂੰ ਬਾਬਾ ਜੀ ਦੇ ਉੱਥੇ ਥੱਲੇ ਫਰਸ਼ ਤੇ ਲਟਾਤਾ ਵੀ ਬਾਬਾ ਜੀ ਆ ਰਹੇ ਨੇ। ਉਹ ਇੰਨੀ ਭੀੜ ਦੱਸਦੇ ਆ, ਉਹ ਬੱਚਾ ਸੰਗਤ ਕੋਈ ਉੱਤੇ ਪੈਰ ਰੱਖਿਆ ਗਿਆ, ਕੋਈ ਕਿਵੇਂ ਕੋਈ ਕਿਵੇਂ, ਤੇ ਬਾਬਾ ਜੀ ਤੱਕ ਰਹੇ ਆ ਨਾਲੇ ਮੁਸਕਰਾ ਰਹੇ ਆ। ਤੇ ਫਿਰ ਉਸਨੇ ਬੱਚਾ ਆਪਣੀ ਗੋਦ ਵਿੱਚ ਚੱਕਿਆ ਤਾਂ ਬਾਬਾ ਜੀ ਕਹਿਣ ਲੱਗੇ, ਆ ਕੇ ਬੇਨਤੀ ਕੀਤੀ ਬਾਬਾ ਜੀ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਅਸੀਂ ਬੱਚੇ ਨੂੰ ਲੈ ਕੇ ਆਏ ਆ। ਬਾਬਾ ਜੀ ਬਹੁਤ ਹੱਸਣ ਲੱਗੇ, ਮੁਸਕਰਾਉਣ ਲੱਗੇ ਤੇ ਕਹਿੰਦੇ ਦੱਸੋ। ਕਹਿੰਦੇ ਜੀ ਅਸੀਂ ਇਹ ਬੱਚੇ ਦਾ ਨਾਮ ਰਖਵਾਉਣਾ। ਤਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਹੱਸੇ ਤੇ ਕਹਿਣ ਲੱਗੇ, ਇਹਦਾ ਨਾਂ ਰੱਖ ਦਿਓ ਮਧੋਲਾ ਸਿੰਘ, ਵੀ ਸੰਗਤਾਂ ਦੇ ਚਰਨਾਂ ਦੇ ਨਾਲ ਇਹ ਮਧੋਲਿਆ ਗਿਆ, ਇਹਦਾ ਨਾਂ ਰੱਖ ਦਿਓ ਮਧੋਲਾ ਸਿੰਘ। ਤੇ ਬੜੇ ਖੁਸ਼ ਹੋਏ, ਕਹਿੰਦੇ ਠੀਕ ਆ ਸੱਚੇ ਪਾਤਸ਼ਾਹ। ਤਾਂ ਉਹ ਜਿਹੜਾ ਨਾਂ ਸੀ ਉਹਨਾਂ ਨੇ ਬਾਬਾ ਜੀ ਤੋਂ ਵਰ ਲੈ ਕੇ ਮਧੋਲਾ ਸਿੰਘ ਨਾਂ ਰੱਖ ਦਿੱਤਾ। ਸੋ ਸਮਾਂ ਬੀਤਿਆ, ਜਿਹੜਾ ਵੀ ਕੋਈ ਜਿੱਥੇ ਵੀ ਸਰਕਾਰੀ ਦਰਬਾਰੇ ਜਾਇਆ ਕਰੇ, ਨਾਂ ਲਿਖਾਇਆ ਕਰੇ ਤੇ ਅਗਲਾ ਉੱਪਰ ਨੀਚੇ ਦੇਖਿਆ ਕਰੇ ਵੀ ਇਹ ਨਾਮ ਅਸੀਂ ਪਹਿਲੀ ਵਾਰੀ ਸੁਣਿਆ ਮਧੋਲਾ ਸਿੰਘ। ਸੋ ਇਸ ਤਰ੍ਹਾਂ ਹੋਇਆ, ਸਮਾਂ ਬੀਤਦਾ ਗਿਆ ਬੀਤਦਾ ਗਿਆ, ਪੰਤਾਲੀ ਸਾਲ ਦੀ ਉਮਰ ਹੋਈ। ਤੋ ਗੱਲ ਕੀ ਹੋਈ ਤੇ ਉਹ ਸਿਹਤ ਪੱਖ ਤੇ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਤੇ ਉਹ ਪਟਿਆਲੇ ਡਾਕਟਰ ਕੋਲੇ ਗਿਆ ਤੇ ਉਹ ਲਾਈਨ ਲੱਗੀ ਸੀ, ਪਰਚੀਆਂ ਕੱਟੀਆਂ ਜਾਂਦੀਆਂ, ਸਵੇਰ ਤੋਂ ਬੈਠਾ ਸ਼ਾਮ ਨੂੰ ਵਾਰੀ ਆਈ। ਤੇ ਜਦੋਂ ਉਹ ਡਾਕਟਰ ਕੋਲੇ ਭੁਗਤਿਆ ਤੇ ਡਾਕਟਰ ਪਰਚੀ ਲਿਖਣ ਲੱਗਿਆ ਤੇ ਡਾਕਟਰ ਨੇ ਪੁੱਛਿਆ ਤੇਰਾ ਨਾਂ ਕੀ ਆ? ਕਹਿੰਦਾ ਜੀ ਮੇਰਾ ਨਾਂ ਹੈਗਾ ਮਧੋਲਾ ਸਿੰਘ। ਉਹ ਡਾਕਟਰ ਵੀ ਤਾਂ ਠਾਂ ਦੇਖੇ ਤੇ ਮੁਸਕਰਾਇਆ, ਹੱਸਿਆ, ਕਹਿੰਦਾ ਮਧੋਲਾ ਸਿੰਘ ਪਹਿਲੀ ਵਾਰੀ ਨਾਂ ਸੁਣਿਆ ਬਈ। ਤਾਂ ਉਸਨੇ ਸਾਰੀ ਵਿਥਿਆ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੀ ਸੁਣਾਈ। ਤਾਂ ਉਹ ਡਾਕਟਰ ਦੰਗ ਰਹਿ ਗਿਆ। ਉਹ ਕਹਿਣ ਲੱਗਿਆ ਮੈਂ ਵੀ ਪੂਰਨਮਾਸ਼ੀ ਨੂੰ ਪ੍ਰਸ਼ਾਦਾ ਲੈ ਕੇ ਜਾਣਾ, ਤੋ ਬਾਬਾ ਜੀ ਤਾਂ ਬਹੁਤ ਵੱਡਾ ਘਰ ਆ, ਇਹ ਤਾਂ ਬਚਨ ਬਈ। ਉਹ ਸੁਣ ਕੇ ਇੱਕਦਮ ਖੜ ਗਿਆ, ਕਹਿੰਦਾ ਮਧੋਲਾ ਸਿੰਘ, ਜੇ ਬਾਬਾ ਜੀ ਨੇ ਤੇਰਾ ਨਾਂ ਰੱਖਿਆ, ਤੂੰ ਇਸ ਤਰ੍ਹਾਂ ਕਰਿਆ ਕਰ, ਲਾਈਨ ਦੇ ਵਿੱਚ ਨਾ ਲੱਗਿਆ ਕਰ, ਪਰਚੀ ਨਾ ਲਿਆ ਕਰ, ਤੂੰ ਜਦੋਂ ਵੀ ਦਵਾਈ ਲੈਣ ਆਵੇਂ ਸਿੱਧਾ ਸਾਡੇ ਕਮਰੇ ਵਿੱਚ ਆ ਜਾ ਕਰ। ਸੋ ਇਸੇ ਤਰ੍ਹਾਂ ਕਰਦਾ ਰਿਹਾ ਤੇ ਉਹ ਠੀਕ ਹੋਇਆ। ਉਸ ਤੋਂ ਬਾਅਦ ਫੇਰ ਕੀ ਹੋਇਆ, ਕੋਈ ਸਮਾਂ ਸੀ ਉਹ ਪੈਨਸ਼ਨ ਵਗੈਰਾ ਲੱਗਦੀ ਸੀ ਤੇ ਕਿਸੇ ਨੇ ਕਿਹਾ ਵੀ ਤੂੰ ਵੀ ਫਾਰਮ ਭਰ ਦੇ। ਫਾਰਮ ਭਰੇ, ਉਹ ਸਿੱਧਾ ਬਠਿੰਡੇ ਡੀਸੀ ਦੇ ਦਫ਼ਤਰ ਚਲਿਆ ਗਿਆ ਤੇ ਡੀਸੀ ਕੋਲੇ ਜਾ ਕੇ ਵੀ ਇਸ ਤਰ੍ਹਾਂ ਦੀ ਗੱਲ ਹੋਈ ਤੇ ਜਦੋਂ ਟਾਈਮ ਆਇਆ ਉਸਨੇ ਫਾਰਮ ਭਰਨਾ ਸ਼ੁਰੂ ਕੀਤਾ ਤੇ ਉਹਨੇ ਨਾਂ ਪੁੱਛਿਆ, ਕਹਿੰਦਾ ਜੀ ਮਧੋਲਾ ਸਿੰਘ। ਤੇ ਡੀਸੀ ਵੀ ਬੜਾ ਹੱਸਣ ਲੱਗਿਆ, ਕਹਿੰਦਾ ਮਧੋਲਾ ਸਿੰਘ, ਉੱਥੇ ਵੀ ਬਾਬਾ ਜੀ ਦੀ ਵਿਥਿਆ ਸੁਣਾਈ। ਸੋ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਐਸੇ ਸਮਰੱਥ ਸਨ, ਸਮਰੱਥ, ਜੋ ਵੀ ਉਹਨਾਂ ਨੇ ਆਪਣੀ ਰਸਨਾ ਦੇ ਵਿੱਚੋਂ ਉਚਰਤਾ ਉਹ ਤਿੰਨ ਕਾਲ ਸੱਤ ਬੇੜੇ ਪਾਰ ਹੋ ਜਾਂਦੇ ਸੀ। ਸੋ ਬਾਬਾ ਜੀ ਨੇ ਬੜੀ ਕਿਰਪਾ ਕੀਤੀ, ਇਹ ਸਰੋਵਰ ਦੀ ਸੇਵਾ, ਬਾਬਾ ਜੀ ਨੇ ਗੌਮੀ ਦੀ ਸੇਵਾ, ਬਾਬਾ ਜੀ ਨੇ ਸੋਨੇ ਦੇ ਕਲਸ ਚੜ੍ਹਾਏ। ਬਾਬਾ ਜੀ ਕਹਿਣ ਲੱਗੇ ਉਹ ਸਾਂਭੇ ਜਿਹੜਾ ਪੈਸੇ ਨੂੰ ਗਾਂ ਦਾ ਹੱਡ ਤੇ ਇਸਤਰੀ ਨੂੰ ਮਾਂ ਸਮਝੇ, ਉਹ ਆ ਕੇ ਇਸ ਠਾਠ ਨੂੰ ਸਾਂਭ ਸਕਦਾ। ਸੋ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ, ਇਹ ਸਾਖੀ ਸਾਨੂੰ ਉੱਨੀ ਸੌ ਪੰਦਰਾਂ ਦੇ ਵਿੱਚ ਉਹ ਮਧੋਲਾ ਸਿਆਂ ਨੇ ਬਾਬਾ ਗੇਜਾ ਸਿੰਘ ਉਹਨਾਂ ਨੂੰ ਸੁਣਾਈ ਤੇ ਉਹ ਬਾਬਾ ਜੀ ਨੇ ਆਪਣੀ ਉਹ ਕਿਤਾਬ ਦੇ ਵਿੱਚ ਉਹ ਲਿਖੀ ਵੀ ਆ ਸਾਖੀ। ਸੋ ਇਸ ਤਰ੍ਹਾਂ ਸਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਸ ਤੇ ਮਿਹਰਾਂ ਦਾ ਮੀਂਹ ਬਰਸਾਉਂਦੇ ਸੀ ਤੋ ਜੀਵਨ ਦੇ ਵਿੱਚ ਪਲਟਾ ਲਿਆ ਦਿੰਦੇ ਸੀ। ਸੋ ਆਓ ਉਹਨਾਂ ਦੀ ਲਿਖੀ ਹੋਈ kavita, ਉਸ ਸਮੇਂ ਦੀ ਸੇਵਾ ਦਾ ਸਾਰਾ ਨਕਸ਼ਾ ਬਾਬਾ ਜੀ ਨੇ ਬਾਬਾ ਜੀ ਨੇ ਸਰੋਵਰ ਤੋਂ ਲੈ ਕੇ ਗੁੰਮਜ ਤੱਕ ਸਾਰਾ ਧੰਨ ਬਾਬਾ ਗੇਜਾ ਸਿੰਘ ਜੀ ਦੀ ਲਿਖੀ ਹੋਈ ਕਲਮ ਤੋਂ ਉਹਨਾਂ ਦੇ ਜੱਥੇ ਪਾਸੋਂ ਇਸ ਤਰ੍ਹਾਂ kavita ਸਰਵਣ ਕਰੋ ਜੀ।
ਜੀ ਉੱਚਾ ਦਰ ਤੇਰਾ ਜੱਗ ਚੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ ਉੱਚਾ ਦਰ।
ਐਸੀ ਤੈਂ ਰਚਨ ਰਚਾਈ, ਮੋਹੀ ਤੈਂ ਕੁੱਲ ਲਕਾਈ, ਸੋਹਣੀ ਇਹ ਠਾਠ ਹੈ ਪਾਈ, ਸੱਚ ਖੰਡ ਵਾਲਾ ਨਕਸ਼ਾ ਹੈ ਘੜਿਆ ਜੀ ਉੱਚਾ ਦਰ ਤੇਰਾ ਜੱਗ ਤੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ ਉੱਚਾ ਦਰ।
ਉੱਚੇ ਹੈ ਮਹਿਲ ਮਨਾਰੇ, ਪਾਉਂਦੇ ਜੀ ਹੈ ਚਮਕਾਰੇ, ਸਿਫਤਾਂ ਹੈ ਕਰਦੇ ਸਾਰੇ, ਚਾਹੇ ਅਨਪੜ੍ਹ ਚਾਹੇ ਕੋਈ ਪੜ੍ਹਿਆ ਜੀ ਉੱਚਾ ਦਰ ਤੇਰਾ ਜੱਗ ਚੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ ਉੱਚਾ ਦਰ।
ਉਹ ਸੋਹਣੀਆਂ ਕੜੀਆਂ ਘੜਤਾਂ, ਸੀਸੇ ਦੀਆਂ ਕਰੀਆਂ ਜੜਤਾਂ, ਸੋਨੇ ਦੀਆਂ ਮੜੀਆਂ ਮੜਤਾਂ, ਸੋਹਣਾ ਮੰਦਰ ਹੈ ਜੋ ਸੋਨੇ ਨਾਲ ਮੜਿਆ ਜੀ। ਉੱਚਾ ਦਰ ਤੇਰਾ ਜੱਗ ਤੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ। ਉੱਚਾ ਦਰ।
ਸੋਨੇ ਦਾ ਛਤਰ ਝੁੱਲਦਾ, ਖਿੱਚੇ ਹੈ ਮਨ ਕੁੱਲ ਦਾ, ਦੇਖ ਕੇ ਕਦੇ ਨਾ ਭੁੱਲਦਾ, ਜਿਸ ਦੇ ਨਕਸ਼ਾ ਹੈ ਮਨ ਵਿੱਚ ਵੜਿਆ ਜੀ। ਉੱਚਾ ਦਰ ਤੇਰਾ ਜੱਗ ਚੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ। ਉੱਚਾ ਦਰ।
ਬਲਬ ਜੋ ਨਾਨਕ ਸਰਦਾ, ਬਲਬ ਜੋ ਨਾਨਕ ਸਰਦਾ, ਦੂਰ ਤੱਕ ਚਾਨਣ ਕਰਦਾ, ਸੂਰਜ ਵੀ ਸਿਆਨੀ ਭਰਦਾ, ਉਹ ਜਾਣੋ ਸੱਚ ਦਾ ਸੂਰਜ ਚਾਰ ਖੜਿਆ ਜੀ। ਉੱਚਾ ਦਰ ਤੇਰਾ ਜੱਗ ਤੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ। ਉੱਚਾ ਦਰ।
ਦਰਸ਼ਨ ਜੋ ਕਰਨੇ ਆਉਂਦੇ, ਆ ਕੇ ਜਾਂ ਦਰਸ਼ਨ ਪਾਉਂਦੇ, ਤੇਰੇ ਜੀ ਗੁਣ ਹੈ ਗਾਉਂਦੇ, ਦੇਖ ਜਗਾ ਤਾਈਂ ਮਨ ਜਾਂਦਾ ਫੜਿਆ ਜੀ। ਉੱਚਾ ਦਰ ਤੇਰਾ ਜੱਗ ਚੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ। ਉੱਚਾ ਦਰ।
ਉਹ ਗੱਡੀ ਜਾਂ ਕੋਲ ਦੀ ਜਾਵੇ, ਮੰਦਰ ਜਾਂ ਨਜ਼ਰ ਹੈ ਆਵੇ, ਦੁਨੀਆ ਹੈ ਸੀਸ ਝੁਕਾਵੇ, ਜਦੋਂ ਦੇਖਦੇ ਮੰਦਰ ਸੋਨੇ ਮੜਿਆ ਜੀ। ਉੱਚਾ ਦਰ ਤੇਰਾ ਜੱਗ ਤੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ। ਉੱਚਾ ਦਰ।
ਜਾਂਦੇ ਜੋ ਵਿੱਚ ਵੱਸਦੇ, ਉਂਗਲਾਂ ਦੇ ਨਾਲ ਦੱਸਦੇ, ਬਾਬਾ ਜੀ ਇੱਥੇ ਵੱਸਦੇ, ਜਿੰਨਾ ਆਸਰੇ ਜਹਾਨ ਸਾਰਾ ਖੜਿਆ ਜੀ। ਉੱਚਾ ਦਰ ਤੇਰਾ ਜੱਗ ਚੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ। ਉੱਚਾ ਦਰ।
ਉਹ ਜਾਂਦੇ ਸਭ ਗੱਲਾਂ ਕਰਦੇ, ਮੰਦਰ ਇਹ ਨਾਨਕ ਸਰਦੇ, ਜਿੱਥੇ ਸਭ ਪਾਪੀ ਤਰਦੇ, ਉਹ ਸੋਈ ਤਰਿਆ ਜੋ ਚਰਨੀਆਂ ਪੜਿਆ ਜੀ। ਉੱਚਾ ਦਰ ਤੇਰਾ ਜੱਗ ਤੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ। ਉੱਚਾ ਦਰ।
ਬਾਹਰਲੇ ਲੋਕ ਜੋ ਆਉਂਦੇ, ਆਣ ਕੇ ਫੋਟੋ ਲਾਉਂਦੇ, ਜਾ ਕੇ ਹੈ ਬਾਹਰ ਦਿਖਾਉਂਦੇ, ਨਕਸ਼ਾ ਬਾਹਰਲੇ ਮੁਲਕ ਜਾ ਕੇ ਬੜਿਆ ਜੀ ਉੱਚਾ ਦਰ। ਤੇਰਾ ਜੱਗ ਚੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ ਉੱਚਾ ਦਰ।
ਉਹ ਚੜ੍ਹਦਾ ਫਲ ਮਿਸਰੀ ਕੂਜਾ, ਕੰਮ ਇੱਥੇ ਨਹੀਂ ਦੂਜਾ, ਹੋਵੇ ਗੁਰੂ ਗ੍ਰੰਥ ਦੀ ਪੂਜਾ, ਉਹ ਪੱਲਾ ਸੱਚਿਆਂ ਗੁਰਾਂ ਦਾ ਜਾਣੋ ਫੜਿਆ ਜੀ ਉੱਚਾ ਦਰ। ਤੇਰਾ ਜੱਗ ਤੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ ਉੱਚਾ ਦਰ।
ਸਮਝਿਓ ਨਾ ਕਾਗਜ਼ ਕਰਕੇ, ਬਚਨ ਇਹੋ ਕਲਗੀ ਧਰ ਕੇ, ਮਾਨਿਓ ਗੁਰੂ ਪ੍ਰਗਟ ਕਰਕੇ, ਹਰ ਜਗ੍ਹਾ ਸਾਰੇ ਇਹੀ ਆਵੇ ਪੜਿਆ ਜੀ ਉੱਚਾ ਦਰ। ਤੇਰਾ ਜੱਗ ਚੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ ਉੱਚਾ ਦਰ।
ਉਹ ਹੋਏ ਖੁਸ਼ ਤਾਂ ਗੁਰਦੇਵਾ, ਪੂਰਨ ਜੇ ਹੋਵੇ ਸੇਵਾ, ਸੇਵਾ ਚੋਂ ਮਿਲਦਾ ਮੇਵਾ, ਸੇਵਾ ਵਾਲਿਆਂ ਦਾ ਮੇਵਾ ਝੋਲੀ ਪੜਿਆ ਜੀ ਉੱਚਾ ਦਰ। ਤੇਰਾ ਜੱਗ ਤੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ ਉੱਚਾ ਦਰ।
ਬਾਣੀ ਦੀ ਵਰਖਾ ਵਰਦੀ, ਵਡਿਆਈ ਏ ਨਾਨਕ ਸਰ ਦੀ, ਦੁਨੀਆ ਆ ਇੱਥੇ ਤਰਦੀ, ਸੋਈ ਤਰਿਆ ਜੋ ਸਰਨੀ ਹੈ ਪੜਿਆ ਜੀ ਉੱਚਾ ਦਰ। ਤੇਰਾ ਜੱਗ ਚੋਂ ਦੂਰੋਂ ਦਿਸਦਾ ਕਲਸ ਸੋਨੇ ਚੜਿਆ ਜੀ ਉੱਚਾ ਦਰ।